ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਕਿ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਕਰਦੇ ਹਾਂ ਆਪਣੇ ਬਲੌਗ ਦੀ ਸ਼ੁਰੂਆਤ ਇੱਕ ਨਵੀਂ ਚੀਜ਼ ਦੇ ਨਾਲ। ਉਹ ਹੈਗਾ ਜੀ, ਉਹ ਹੈਗੇ ਨੇ ਪਿਆਜ਼, ਹੈ ਨਾ। ਤੁਹਾਡੇ ਘਰ ਦੇ ਵਿੱਚ ਵੀ ਐਵੇਂ ਦੇ ਪਿਆਜ਼, ਤੁਹਾਡੇ ਮਤਲਬ ਹੁਣ ਸਾਰਿਆਂ ਦੇ ਪਿਆਜ਼ ਐਵੇਂ ਹੋ ਰਹੇ ਨੇ, ਹੈ ਨਾ। ਤੇ ਮਤਲਬ ਇਹ ਥੋੜ੍ਹੇ ਜਿਹੇ ਮਤਲਬ ਕੌੜੇ ਵੀ ਹੋ ਜਾਂਦੇ ਆ, ਹੈ ਨਾ। ਤੇ ਇਹਨਾਂ ਨੂੰ ਐਂ ਲੱਗਦਾ ਵੀ ਆਪਾਂ ਸੁੱਟ ਦਈਏ ਤਾਂ ਹੋਰ ਪਿਆਜ਼ ਉਹ ਕਰ ਲਈਏ, ਹੈ ਨਾ। ਕਿਉਂਕਿ ਇਹਨਾਂ ਨੂੰ ਜੇ ਹੁਣ ਆਪਾਂ ਨੇ ਪੰਜ ਚਾਰ ਦਿਨ ਨਾ ਯੂਜ਼ ਕਰਿਆ ਤਾਂ ਇਹਨਾਂ ਨੇ ਬਿਲਕੁਲ ਖਤਮ ਹੋ ਜਾਣਾ, ਹੈ ਨਾ।
ਗਲ ਜਾਣਾ।
ਹਾਂ, ਸ ਗਲ ਸੜ ਜਾਣੇ ਹੈ ਮਤਲਬ।
ਨਿਸਰ ਗਏ ਇਹ।
ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਮਤਲਬ ਸਟੋਰ ਕਰਕੇ ਰੱਖਣਾ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਆਪਾਂ ਵੀ ਇਹਨਾਂ ਨੂੰ ਆਪਾਂ ਕੀ ਕਰਨਾ ਹੈ। ਤੇ ਇਹਨਾਂ ਨੂੰ ਹੁਣ ਮਤਲਬ ਹੁਣ ਸਾਡੇ ਕੋਲ ਪਏ ਤਾਂ ਹੈਗੇ ਹਾਲੇ ਦਸ ਕੋਲ ਇਹਦੇ ਨਾਲ ਦੇ ਹੈਗੇ ਨੇ ਹੋਰ ਦਸ ਪੰਦਰਾਂ ਕਿਲੋ ਪਿਆਜ਼, ਹੈ ਨਾ। ਤੇ ਮਤਲਬ ਹੁਣ ਮੈਂ ਇਹਨਾਂ ਨੂੰ ਥੋੜ੍ਹੇ ਜਿਹੇ ਤੁਹਾਨੂੰ ਕਰਕੇ ਦਿਖਾਉਣੀ ਹੈ ਵੀ ਮੈਂ ਇਹਨਾਂ ਨੂੰ ਕਿਵੇਂ ਸਟੋਰ ਕਰਨਾ ਹੈ। ਤੇ ਉਹ ਫਿਰ ਮੈਂ ਸਾਰੇ, ਹੈ ਨਾ, ਮੇਰੇ ਕੋਲ ਕੱਲ੍ਹ ਜਾਂ ਪਰਸੋਂ ਤੱਕ ਜਦੋਂ ਵੀ ਟਾਈਮ ਹੋਊਗਾ ਉਹਨਾਂ ਨੂੰ ਮੈਂ ਫਿਰ ਕਰ ਲੂੰਗੀ। ਹੁਣ ਮੈਂ ਇੰਨੇ ਕੁ ਪਿਆਜ਼ ਲੈ ਕੇ ਆਈ ਹਾਂ, ਹੁਣ ਮੈਂ ਇਹਨਾਂ ਨੂੰ ਮਤਲਬ ਦੱਸਦੀ ਤੁਹਾਨੂੰ ਵੀ ਮੈਂ ਕਿਵੇਂ ਰੱਖਣੇ ਆ ਇਹ, ਹੈ ਨਾ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਛਿੱਲ ਲਾਂ ਸਾਰਿਆਂ ਨੂੰ, ਤੇ ਛਿੱਲ ਕੇ ਫਿਰ ਆਪਾਂ ਅੱਗੇ ਵਾਲਾ ਪ੍ਰੋਸੈਸ ਸ਼ੁਰੂ ਕਰਾਂਗੇ। ਤੇ ਉਦੋਂ ਤੱਕ ਤੁਸੀਂ ਕਰ ਲਓ ਜੀ, ਜਿਹੜੇ ਨਿਊ ਨੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰਕੇ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਕਰਦਿਆ ਕਰੋ, ਕਿਉਂਕਿ ਵੀਡੀਓ ਬਣਾਉਣੇ ਨੂੰ ਬਹੁਤ ਮਿਹਨਤ ਲੱਗਦੀ ਹੈ ਨਾ। ਤੁਸੀਂ ਲਾਈਕ ਕਰਦੇ ਆ ਤੇ ਫਿਰ ਸਾਨੂੰ ਐ ਹੁੰਦਾ ਵੀ ਲਾਈਕ ਤਾਂ ਮਿਲਿਆ ਨਹੀਂ ਹੈਗਾ, ਹੈ ਨਾ, ਵੀ ਚੱਲ ਛੱਡ ਪਰੇ ਵੀਡੀਓ ਬਣਾਉਣ ਨੂੰ। ਤੇ ਚਲੋ ਜੀ, ਹੁਣ ਆਪਾਂ ਕਰ ਲਈਏ ਇਹਨਾਂ ਦੀ ਛਿੱਲ ਛਲਾਈ ਤੇ ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਰੱਖਣੇ ਆ ਇਹ।
ਇਹਦੇ
ਲਓ ਜੀ, ਸਾਡੇ ਸਰਦਾਰ ਜੀ ਕਹਿੰਦੇ ਆਪਾਂ ਇਹਨਾਂ ਨੂੰ ਲਾ ਵੀ ਸਕਦੇ ਹਾਂ ਦੁਬਾਰਾ।
ਆਪਾਂ ਆਪਾਂ ਇਹਨਾਂ ਨੂੰ ਲਾ ਵੀ ਸਕਦੇ ਹਾਂ, ਇਹਨਾਂ ਦਾ ਬੀਜ ਤਿਆਰ ਹੋ ਜਾਂਦਾ ਅੱਗੇ।
ਤੇ
ਜੇ ਆਪਾਂ ਨੇ ਪਿਆਜ਼ ਦਾ ਕਣ,
ਹਾਂਜੀ, ਬੀਜ ਤਿਆਰ ਕਰਨਾ ਹੁੰਦਾ। ਇੱਕ ਵਾਰ ਅਸੀਂ ਲਾਏ ਤੇ ਪੰਜ ਪਿਆਜ਼, ਹੈ ਨਾ।
ਹਾਂ, ਇਹਦਾ ਕਣ ਤਿਆਰ ਹੋ ਜਾਂਦਾ ਗਠਿਆਂ ਦਾ ਬੀਜ। ਇਹਨੂੰ ਆਪਾਂ ਲਾ ਦਿਓ, ਇਹਦੇ ਤੇ ਫੁੱਲ ਆਉਣਗੇ, ਵੱਡੇ ਪੌਦੇ ਹੋ ਕੇ ਏਡੇ ਏਡੇ ਫੁੱਲ ਆਊਗਾ, ਫੁੱਲ ਦਾ ਵਿੱਚੋਂ ਬੀਜ ਹੁੰਦਾ, ਸਭ ਨੂੰ ਪਤਾ ਹੀ ਹੈ।
ਹਾਂ, ਤੇ ਪੰਜ ਛੇ ਪਿਆਜ਼ ਲਾਏ ਸੀ ਅਸੀਂ ਉਹਨਾਂ ਤੋਂ, ਫਿਰ ਪਨੀਰ ਬੀਜ ਤਿਆਰ ਕਰਕੇ ਫਿਰ ਅਸੀਂ ਪਨੀਰੀ ਬੀਜੀ, ਹੈ ਨਾ। ਮਿਹਨਤ ਥੋੜ੍ਹੀ ਜਿਹੀ ਹੁੰਦੀ ਹੈ, ਪਰ ਮਤਲਬ ਖੁਸ਼ੀ ਹੁੰਦੀ ਹੈ ਵੀ ਆਪਾਂ ਨੇ ਘਰ ਦਾ ਕੋਈ ਆਪਣੇ ਮਤਲਬ ਕੰਮ ਕਰਿਆ।
ਘਰ ਘਰ ਦਾ ਘਰ ਦਾ ਬੀਜ ਹੋ ਜਾਂਦਾ। ਵੈਸੇ ਇਹ ਤੋਂ ਬੀਜ ਤਿਆਰ ਹੋ ਜਾਂਦਾ ਜੇ ਆਪਾਂ ਨਾ ਸੁੱਟੀਏ।
ਤੇ ਚਲੋ ਹੁਣ ਆਪਾਂ ਆਪਣਾ ਕੰਮ ਕਰਦੇ ਹਾਂ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਗੇ ਵਾਲਾ ਪ੍ਰੋਸੈਸ ਕਰਦੇ ਹਾਂ ਸ਼ੁਰੂ ਹੁਣ।
ਆਹ ਦੇਖੋ ਕਿੱਡੀਆਂ ਕਿੱਡੀਆਂ ਜੜਾਂ, ਆਹ ਜੜਾਂ ਹੀ ਆ ਸਮਝੋ।
ਤੇ ਪਹਿਲਾਂ ਮੈਂ ਮਤਲਬ ਅਸੀਂ ਚਾਰ ਪੰਜ ਕਿੱਲੋ ਸਟੋਰ ਚੋਂ ਪਿਆਜ਼ ਕੱਢ ਲਿਆਉਂਦੇ ਹੁੰਦੇ ਹਾਂ, ਹੈ ਨਾ। ਤੇ ਜਦੋਂ ਉਹ ਖਤਮ ਹੋਏ ਜਾ ਕੇ ਮੈਂ ਦੇਖਿਆ ਇਹਨਾਂ ਨੂੰ ਵੀ ਐਵੇਂ ਹੋ ਚੁੱਕੇ ਸੀ, ਫਿਰ ਆਪਾਂ ਹੁਣ ਇਹਨਾਂ ਦਾ ਸੋਲੂਸ਼ਨ ਕਰ ਲੈਂਦੇ ਹਾਂ। ਤੇ ਚਲੋ ਜੀ, ਪਿਆਜ਼ ਆਪਣੇ ਸਾਰੇ ਛਿੱਲੇ ਗਏ ਤੇ ਛਿੱਲ ਕੇ ਆਪਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਹਾਂ, ਹੈ ਨਾ। ਤੇ ਮੈਂ ਇਹਨਾਂ ਨੂੰ ਤਿੰਨ ਚਾਰ ਪਾਣੀਆਂ 'ਚ ਨੂੰ ਧੋ ਲਿਆ ਹੈ। ਧੋ ਕੇ ਆਪਾਂ ਇਹਨਾਂ ਨੂੰ ਥੋੜ੍ਹੀ ਜਿਹੀ ਦੇਰ ਸੁਕਾਵਾਂਗੇ ਤਾਂ ਕਿ ਜਿਹੜਾ ਇਹਦੇ ਵਿੱਚ ਪਾਣੀ ਹੈ ਨਾ ਤਾਂ ਉਹ ਨਾ ਰਹੇ, ਕਿਉਂਕਿ ਆਪਾਂ ਜਦੋਂ ਲੰਮੇ ਸਮੇਂ ਤੱਕ ਕੋਈ ਵੀ ਮਤਲਬ ਚੀਜ਼ ਰੱਖਣੀ ਹੈ ਤਾਂ ਉਹਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਹੈਗਾ। ਜੇ ਥੋੜ੍ਹਾ ਜਿਹਾ ਵੀ ਪਾਣੀ ਹੁੰਦਾ ਉਹਦੇ ਵਿੱਚ ਤਾਂ ਫਿਰ ਉਹ ਚੀਜ਼ ਜਲਦੀ ਖਰਾਬ ਹੋ ਜਾਂਦੀ ਹੈ, ਨਾ। ਅਤੇ ਇੱਕ ਜਦੋਂ ਵੀ ਇਹ ਮਸਾਲੇ ਨੂੰ ਆਪਾਂ ਨੇ ਮਤਲਬ ਯੂਜ਼ ਕਰਨਾ ਹੈ ਨਾ, ਕੱਢਣਾ ਹੈ ਅੱਗੇ, ਤਾਂ ਇਹਨੂੰ ਪਲਾਸਟਿਕ ਦੇ ਜਾਂ ਲੱਕੜ ਦੇ ਚਮਚ ਦੇ ਨਾਲ ਹੀ ਕੱਢਣਾ ਹੁੰਦਾ ਹੈ।
ਤਾਂ ਕਿ ਜੇ ਸਟੀਲ ਦੀ ਕੋਈ ਚੀਜ਼ ਪਾ ਦਿੰਦੇ ਆਪਾਂ ਵਿੱਚ ਤੇ ਫਿਰ ਉਹ ਜਲਦੀ ਖਰਾਬ ਹੋ ਜਾਂਦਾ ਹੈ। ਲੋ ਜੀ, ਪਿਆਜ਼ ਆਪਾਂ ਨੇ ਸਾਰੇ ਧੋ ਕੇ ਸੁਕਾ ਕੇ ਹੁਣ ਥੋੜ੍ਹਾ ਜਿਹਾ ਪਾਣੀ 'ਚ ਥੋੜ੍ਹਾ ਜਿਹਾ ਪਾਣੀ ਜਿਹਾ ਸੁਕਾ ਲੈਣਾ ਨਾ, ਹੈ ਨਾ, ਵੀ ਖਰਾਬ ਨਾ ਹੋਣ, ਥੋੜ੍ਹਾ ਜਿਹਾ ਪਾਣੀ ਹੋਣ, ਕਿਉਂਕਿ ਬਹੁਤ ਟਾਈਮ ਰੱਖਣੇ ਆਪਾਂ ਨੇ ਇਹ। ਅਤੇ ਹੁਣ ਆਪਾਂ ਨੇ ਹੈ ਨਾ ਥੋੜ੍ਹੇ ਥੋੜ੍ਹੇ ਕਰਕੇ ਨਾ ਮਿਕਸੀ ਦੇ ਵਿੱਚ ਆਪਾਂ ਇਹਨਾਂ ਨੂੰ ਇਹ ਮਿਕਸੀ ਕਰ ਲਿਆ, ਗ੍ਰੈਂਡ ਕਰ ਲਿਆ। ਅਤੇ ਹੁਣ ਅੱਗੇ ਕੀ ਕਰਨਾ ਹੈ ਆਪਾਂ ਦੱਸਦੇ ਹਾਂ, ਹੈ ਨਾ, ਕਿਵੇਂ ਰੱਖੀ ਹੋਣਾ ਇਹਨੂੰ ਸਟੋਰ ਕਰਕੇ ਆਪਾਂ, ਕਿਉਂਕਿ ਇਹ ਤਾਂ ਸਿਰਫ ਥੋੜ੍ਹੇ ਜਿਹੇ ਹੈ ਨਾ, ਤਾਂ ਆਪਣੇ ਮਤਲਬ ਤਿੰਨ ਚਾਰ ਦਿਨਾਂ 'ਚ ਖਤਮ ਹੋ ਜਾਣੇ ਆ। ਮਤਲਬ ਜਿੰਨੇ ਕੁ ਮੇਰੇ ਕੋਲ ਹੋਰ ਦਸ ਗਿਆਰਾਂ ਕਿੱਲੋ, ਦਸ ਪੰਦਰਾਂ ਕਿੱਲੋ ਪਿਆਜ਼ ਹੋਰ ਪਏ ਆ, ਉਹ ਕਰਨੇ ਵੀ ਲੰਮੇ ਸਮੇਂ ਤੱਕ ਆਪਾਂ ਜ਼ਿਆਦਾ ਪਿਆਜ਼ਾਂ ਨੂੰ ਕਿਵੇਂ ਸਟੋਰ ਕਰਕੇ ਰੱਖਣਾ ਹੈ। ਅਤੇ ਕਿਉਂਕਿ ਸਾਡੇ ਹਰ ਵਾਰ ਜਦੋਂ ਐਵੇਂ ਪਿਆਜ਼ ਹੋ ਜਾਂਦੇ ਆ, ਹੈ ਨਾ, ਐਕਸਪਾਇਰ ਹੋ ਜਾਂਦੇ ਆ, ਇਹ ਭੁੰਖਾ ਨਿਕਲ ਜਾਂਦੇ, ਦੁਬਾਰੇ ਜੰਮ ਜਾਂਦੇ ਆ ਫਿਰ, ਹੈ ਨਾ। ਅਤੇ ਫਿਰ ਅਸੀਂ ਐਵੇਂ ਹੀ ਫਿਰ ਅਸੀਂ ਐਵੇਂ ਹੀ ਕਰਕੇ ਰੱਖਦੇ ਹੁੰਦੇ ਇਹਨਾਂ ਨੂੰ, ਅਤੇ ਨਾਲੇ ਮੌਜ ਹੋ ਜਾਂਦੀ ਹੈ, ਜਦ ਸਬਜ਼ੀ ਨੂੰ ਤੜਕਾ ਲਾਉਣਾ ਚੱਕੋ ਤੜਕਾ ਲਾ ਲਓ, ਹੈ ਨਾ। ਅਤੇ ਚਲੋ ਜੀ, ਆਪਾਂ ਹੁਣ ਇਹਨੂੰ ਕਰਕੇ ਸਾਰਾ ਕੁਛ ਮਿਕਸ ਮਿਕਸਰ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਹੈ ਨਾ। ਇਹਨਾਂ ਨੂੰ ਚੌਪ ਕਰ ਲਈਏ ਪਹਿਲਾਂ। ਮੈਂ ਕਟਿੰਗ ਕਰਤੀ ਇਹਨਾਂ ਦੀ ਸਾਰਿਆਂ ਦੀ, ਅਤੇ ਰਸ਼ਮੀਨ ਨੂੰ ਨਾਲ ਦੀ ਨਾਲ ਵਿਚਾਰੀ ਉਹ ਕਰ ਰਹੀ ਹੈ, ਇਹਨੂੰ ਚੌਪ ਕਰੀ ਜਾ ਰਹੀ ਹੈ ਨਾਲ ਦੀ ਨਾਲ, ਮਿਕਸੀ 'ਚ ਗ੍ਰੈਂਡ ਕਰ ਰਹੀ ਹੈ, ਮਤਲਬ ਚੌਪਰ ਨਾਲ ਚੌਪ ਹੁੰਦਾ, ਮਿਕਸੀ ਨਾਲ ਗ੍ਰੈਂਡ ਹੁੰਦਾ ਬਸ। ਇਹਨੂੰ ਚੱਲ ਸਿੱਧਾ ਜਿਹਾ ਦੇਸੀ ਜਿਹਾ ਤਰੀਕਾ ਵੀ ਕੱਟ ਵੱਢ ਕਰਤੀ ਇਹਨਾਂ ਦੀ ਬਸ ਇਹਨੂੰ। ਅਤੇ ਲੋ ਜੀ, ਹੋ ਗਏ ਆਪਣੇ ਸਾਰੇ ਪਿਆਜ਼ ਗ੍ਰੈਂਡ। ਮਿਕਸੀ ਦੇ ਨਾਲ ਆਪਾਂ ਨੇ ਇਹਨਾਂ ਨੂੰ ਗ੍ਰੈਂਡ ਕਰ ਲਿਆ। ਅਤੇ ਤੁਸੀਂ ਚੌਪਰ ਦੇ ਨਾਲ ਜਿਵੇਂ ਮਰਜ਼ੀ ਕਰ ਸਕਦੇ ਹੋ, ਹੈ ਨਾ। ਅਤੇ ਸਾਡਾ ਤਾਂ ਚੌਪਰ ਖਰਾਬ ਹੋਇਆ ਹੋਇਆ ਅਤੇ ਬਹੁਤ ਦਿਨ ਹੋ ਗਏ ਇਹਨੂੰ ਠੀਕ ਕਰਵਾਉਣ ਦਾ ਟਾਈਮ ਨਹੀਂ ਲੱਗ ਰਿਹਾ ਹੈਗਾ। ਹੁਣ ਆਪਾਂ ਇਹਦੇ ਵਿੱਚ ਕੀ ਕੀ ਪਾ ਕੇ ਰੱਖਣਾ ਹੈ ਦੱਸਦੇ ਤੁਹਾਨੂੰ, ਕਿਉਂਕਿ ਇੰਨੇ ਕੁ ਤਾਂ ਆਪਣੇ ਹੈ ਨਾ ਪੰਜ ਚਾਰ ਦਿਨਾਂ ਵਾਸਤੇ ਤਾਂ ਰਹਿ ਜਾਂਦੇ ਆ, ਫਿਰ ਜੇ ਆਪਾਂ ਜ਼ਿਆਦਾ ਮਤਲਬ ਜ਼ਿਆਦਾ ਟਾਈਮ ਵਾਸਤੇ ਰੱਖਣੇ ਇਹਨਾਂ ਨੂੰ, ਮਹੀਨਾ, ਦੋ ਮਹੀਨਾ, ਤਿੰਨ ਮਹੀਨੇ, ਹੈ ਨਾ, ਤਾਂ ਉਹਨਾਂ ਨੂੰ ਕਿਵੇਂ ਰੱਖਣਾ ਹੈ, ਕਿਉਂਕਿ ਮੈਂ ਫਿਰ ਦੂਸਰੇ ਪਿਆਜ਼ ਉਹ ਕਰੂੰਗੀ ਨਾ, ਅਤੇ ਆਹ ਤਾਂ ਮੈਂ ਥੋੜ੍ਹੇ ਜਿਹੇ ਤੁਹਾਨੂੰ ਦਿਖਾਉਣ ਵਾਸਤੇ ਕਰੇ ਆ। ਹਾਂਜੀ, ਆਪਾਂ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ, ਅਤੇ ਜਿੰਨੇ ਕੁ ਆਪਣੇ ਪਿਆਜ਼ ਹੁੰਦੇ ਆ ਉਹਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਮਤਲਬ ਮੰਨ ਕੇ ਚੱਲਦੇ ਹਾਂ ਵੀ ਅਸੀਂ ਜਿੰਨਾ ਕੁ ਮਸਾਲਾ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਹੈ ਨਾ, ਅਤੇ ਥੋੜ੍ਹਾ ਤਾਂ ਮੇਰੇ ਤੋਂ ਪੈਂਦਾ ਨਹੀਂ ਹੈਗਾ, ਆਪਾਂ ਫੱਟੇ ਚੱਕ ਮਸਾਲਾ ਪਾਉਂਦੇ ਹੁੰਦੇ ਹਾਂ। ਅਤੇ ਮੈਨੂੰ ਲੱਗਦਾ ਵੀ ਮੈਂ ਸਿਰਫ ਚਾਰ ਪੰਜ ਵਾਰ ਸਬਜ਼ੀ ਦੇ ਵਿੱਚ ਪਾ ਲੈਣਾ ਹੈ, ਚਾਰ ਪੰਜ ਦਿਨ ਦਾ ਮਸਾਲਾ ਹੈ ਸਾਡਾ। ਅਤੇ ਮੈਂ ਹੁਣ ਇਹਦੇ ਵਿੱਚ ਪੰਜ ਚਮਚ ਨਮਕ ਦੇ ਪਾ ਕੇ ਰੱਖ ਦੂੰਗੀ। ਲਓ ਜੀ, ਨਮਕ ਪਾਤਾ ਆਪਾਂ ਨੇ। ਅਤੇ ਹੁਣ ਆਪਾਂ ਇਹਦੇ ਵਿੱਚ, ਵੈਸੇ ਤਾਂ ਇਹਦੇ ਵਿੱਚ ਤਾਂ ਲੌਂਗ ਪਾਉਣ ਦੀ ਲੋੜ ਨਹੀਂ ਤੀ, ਪਰ ਜੇ ਆਪਾਂ ਜ਼ਿਆਦਾ ਮਸਾਲਾ ਬਣਾ ਰਹੇ ਹਾਂ ਤਾਂ ਉਹਨਾਂ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਲੌਂਗ ਪਾ ਦਿਓ, ਕਿਉਂਕਿ ਲੌਂਗ ਦੇ ਨਾਲ ਕਦੇ ਵੀ ਜਲਦੀ ਚੀਜ਼ ਖਰਾਬ ਨਹੀਂ ਹੁੰਦੀ। ਮੈਂ ਅਚਾਰ ਦੇ ਵਿੱਚ ਵੀ ਲੌਂਗ ਪਾਉਂਦੀ ਹੁੰਦੀ ਹਾਂ ਅਤੇ ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ ਹੈਗਾ ਜੇ ਆਪਾਂ ਲੌਂਗ ਪਾ ਕੇ ਰੱਖਦੇ ਹਾਂ। ਲੌਂਗ ਬਹੁਤ ਵਧੀਆ ਚੀਜ਼ ਹੈ। ਜੇ ਆਪਾਂ ਹਰ ਚੀਜ਼ ਦੇ ਵਿੱਚ ਮਤਲਬ ਜਿਹੜੀ ਜ਼ਿਆਦਾ ਲੰਮੇ ਟਾਈਮ ਰੱਖਣੀ ਆ ਉਹਦੇ ਵਿੱਚ ਲੌਂਗ ਪਾ ਕੇ ਰੱਖ ਦਈਏ ਤਾਂ ਉਹ ਚੀਜ਼ ਕਦੇ ਖਰਾਬ ਨਹੀਂ ਹੁੰਦੀ ਹੈਗੀ।
ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ, ਸਿਰਫ ਦੋ ਕੁ ਚਮਚੇ। ਲਓ ਜੀ, ਦੋ ਚਮਚ ਆਪਾਂ ਨੇ ਪਾਤੇ ਸਰ੍ਹੋਂ ਦੇ ਤੇਲ ਦੇ ਵਿੱਚ। ਹੁਣ ਮੈਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਾਂ, ਮੈਂ ਫੇਰ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਆਪਾਂ ਨੇ ਸਾਰਾ ਕੁਛ ਇਹਦੇ ਵਿੱਚ ਮਿਕਸ ਕਰ ਲਿਆ ਅਤੇ ਇੱਕ ਵਾਰ ਆਪਾਂ ਇਹਨੂੰ ਸਵੇਰੇ ਹਿਲਾ ਦਾਂਗੇ, ਹੈ ਨਾ, ਵੀ ਜਿਹੜਾ ਨਮਕ ਹੈ, ਕਿਤੇ ਕੋਈ ਡਲੀ ਡੁਲੀ ਰਹਿ ਜਾਂਦੀ ਹੈ, ਉਹ ਚੰਗੀ ਤਰ੍ਹਾਂ ਮਿਕਸ ਹੋ ਜੇ, ਹੈ ਨਾ। ਅਤੇ ਚਲੋ ਜੀ, ਜਦੋਂ ਆਪਣੇ ਪਿਆਜ਼ ਖਰਾਬ ਹੋ ਰਹੇ ਹੁੰਦੇ ਆ ਅਤੇ ਆਪਾਂ ਇਹਨਾਂ ਨੂੰ ਐਵੇਂ ਕਰਕੇ ਰੱਖ ਸਕਦੇ ਹਾਂ। ਵੈਸੇ ਤਾਂ ਆਪਾਂ ਮਤਲਬ ਹੈ ਨਾ ਨਾਲ ਦੀ ਨਾਲ ਹੀ ਮਸਾਲਾ ਤਿਆਰ ਕਰਦੇ ਹੁੰਦੇ ਹਾਂ, ਵੀ ਜ਼ਿਆਦਾ ਸਟੋਰ ਕਰੀ ਹੋਈ ਚੀਜ਼ ਉਹ ਨਹੀਂ ਹੈਗੀ, ਪਰ ਜਦ ਇਹ ਖਰਾਬ ਹੋ ਰਹੇ ਆ ਤਾਂ ਆਪਾਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਹੈ ਨਾ। ਆਪਾਂ ਆਪਣੇ ਕਹਿੰਦੇ ਘਰ ਦੀ ਬੱਚਤ ਪੈ ਮਤਲਬ ਪਿਆਜ਼ਾਂ ਦੀ ਬੱਚਤ ਕਰ ਸਕਦੇ ਹਾਂ, ਹੈ ਨਾ। ਆਹ ਢੰਗ ਦੇ ਨਾਲ ਜਦੋਂ ਤੁਹਾਡੇ ਪਿਆਜ਼ ਖਰਾਬ ਹੋ ਰਹੇ ਹੁੰਦੇ ਆ ਤਾਂ ਤੁਸੀਂ ਇਹਨਾਂ ਨੂੰ ਐਵੇਂ ਕਰਕੇ ਰੱਖ ਲਿਓ। ਅਤੇ ਜਿਨ੍ਹਾਂ ਨੂੰ ਤਾਂ ਭੈਣਾਂ ਭਰਾਵਾਂ ਨੂੰ ਤਾਂ ਪਤਾ ਹੈ ਨਾ, ਉਹਨਾਂ ਨੂੰ ਠੀਕ ਹੈ, ਅਤੇ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਤਾਂ ਉਹਨਾਂ ਦੇ ਲਈ ਇਹ ਵੀਡੀਓ ਨਵੀਂ ਹੈ। ਅਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਤੁਸੀਂ ਲਾਈਕ, ਸ਼ੇਅਰ, ਆਪਣੇ ਆਪਣੀ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ ਵੀ ਤੁਹਾਨੂੰ ਇਹ ਤਰੀਕਾ ਕਿਵੇਂ ਲੱਗਿਆ। ਬਿਲਕੁਲ ਐਸੇ ਤਰੀਕੇ ਦੇ ਨਾਲ ਮੈਂ ਦਸ ਪੰਦਰਾਂ ਕਿਲੋ ਪਿਆਜ਼ ਜਿਹੜੇ ਪਏ ਨੇ, ਉਹਨਾਂ ਨੂੰ ਐਵੇਂ ਕਰਕੇ ਰੱਖਣਾ ਹੈ ਅਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਅਤੇ ਨਾਲੇ ਆਪਾਂ ਨੂੰ ਸਬਜ਼ੀ ਬਣਾਉਣ ਦੇ ਵਿੱਚ ਬਿਲਕੁਲ ਆਸਾਨੀ ਹੋ ਜਾਂਦੀ ਹੈ। ਜਦੋਂ ਮਰਜ਼ੀ ਮਤਲਬ ਆਪਾਂ ਨਾ ਜੇ ਲੇਟ ਵੀ ਹੋ ਗਏ ਤਾਂ ਚੱਕੋ ਅਤੇ ਮਸਾਲਾ ਅਤੇ ਤਿਆਰ ਹੋਊਗਾ ਅਤੇ ਸਬਜ਼ੀ ਬਣਾ ਕੇ ਰੱਖਦੇ। ਅਤੇ ਅਸੀਂ ਲਸਣ ਵੀ ਨਾ ਹੁਣ ਇੱਕ ਡੇਢ ਕਿੱਲੋ ਮਤਲਬ ਐਵੇਂ ਹੀ ਗ੍ਰੈਂਡ ਕਰ ਮਤਲਬ ਛਿੱਲ ਕੇ ਰੱਖ ਲੈਂਦੇ ਹਾਂ, ਹੈ ਨਾ। ਛਿੱਲ ਕੇ ਉਹਨੂੰ ਆਪਾਂ ਕਿਸੇ ਵੀ ਕੰਟੇਨਰ ਦੇ ਵਿੱਚ ਪਾ ਕੇ ਫਰਿੱਜ 'ਚ ਲਾ ਸਕਦੇ ਹਾਂ ਅਤੇ ਜਿੰਨਾ ਮਰਜ਼ੀ ਟਾਈਮ, ਅਸੀਂ ਤਾਂ ਇੱਕ ਇੱਕ ਮਹੀਨਾ, ਪੰਦਰਾਂ ਪੰਦਰਾਂ ਦਿਨਾਂ ਦਾ ਲਸਣ ਇਕੱਠਾ ਹੀ ਛਿੱਲ ਕੇ ਰੱਖ ਲੈਂਦੇ ਹਾਂ ਅਤੇ ਬਿਲਕੁਲ ਆਸਾਨ ਹੋ ਜਾਂਦੀ ਹੈ ਜੀ ਸਬਜ਼ੀ ਬਣਾਉਣੀ। ਅਤੇ ਮਿਲਦੇ ਹਾਂ ਜੀ ਆਪਾਂ ਫੇਰ ਕਿਸੇ ਨਵੀਂ ਵੀਡੀਓ ਦੇ ਨਾਲ, ਅਤੇ ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਅਤੇ ਤੰਦਰੁਸਤੀਆਂ ਬਖਸ਼ਣ ਜੀ। ਸਤਿ ਸ਼੍ਰੀ ਅਕਾਲ ਜੀ।